ਅੱਜ ਸਾਨੂੰ ਇਹ ਇਤਰਾ ਮਿਲੀ ਸੀ ਕਿ ਗਦਿਆਲ ਸਿੰਘ ਪੁੱਤਰ ਸੋਹਣ ਸਿੰਘ ਜਿਹੜਾ ਬੋਪਾਰਾ ਰੇਵਾਲ ਸਿੰਘ ਦਾ ਰਹਿਣ ਵਾਲਾ ਕਿ ਇਹਨੇ ਆਪਣੇ ਜਿਹੜਾ ਘਰ ਦੇ ਵਿੱਚ ਆਪਣੀ ਲੜਕੀ ਸੁਖਵੀਰ ਕੌਰ ਤੇ ਇੱਕ ਜੋਗਨ ਸਿੰਘ ਪੁੱਤਰ ਲਖਵਿੰਦਰ ਸਿੰਘ ਜੋ ਪਿੰਨ ਕਾਕੜ ਦਾ ਰਹਿਣ ਵਾਲਾ ਉਹਦੀ 23 ਘਾਹ ਹਥਿਆਰਾਂ ਦੇ ਨਾਲ ਜਿਹੜੀ ਆ ਉਹ ਹਤਿਆ ਕਰ ਦਿੱਤੀ ਹੈ ਤੇ ਜਿਸਤੇ ਇਹ ਮਕਦਮਾ ਦਰਜ ਕਰਕੇ ਜਿਹੜੀ ਆ ਉਹ ਤਫਤੀਸ਼ ਅਮਲ ਵਿੱਚ ਲੈਂਦੀ ਆ ਤੇ ਦਰਾਨੀ ਤਫਤੀਸ਼ ਜਿਹੜਾ ਵਾ ਉਹ ਜਿਹੜਾ ਮਕਦਮਾ ਦਾ ਦੋਸ਼ੀ ਆ ਉਹਨੂੰ ਅਸੀਂ ਗ੍ਰਫਤਾਰ ਵੀ ਕਰ ਚੁੱਕੇ ਆ ਅੱਗੇ ਉਹਦੇ ਕੋ ਫਰਦਰ ਜਿਹੜਾ ਮਕਦਮੇ ਦੇ ਵਿੱਚ ਜਿਹੜਾ ਵਾ ਆਪਣਾ ਉਹਨੇ ਵਰਤਿਆ ਵਾ ਉਹਦੀ ਅਹੀ ਰਿਕਵਰੀ ਕਰਨੀ ਆ ਤੇ ਰੰਜੇਸ਼ ਦੀ ਇਹ ਸੀਗੀ ਕਿ ਇਹ ਇਹਨੂੰ ਆਪਣੇ ਜਿਹੜੀ ਇਹਦੀ ਲੜਕੀ ਆ ਸੁਖਵੀਰ ਕੌਰ ਉਹ ਆਪਣੇ ਜੋਬਨ ਦੇ ਜਿਹੜਾ ਮੁੰਡਾ ਕਾਕੜ ਦਾ ਰਹਿਣ ਵਾਲਾ ਆ ਜੋਬਨ ਸਿੰਘ ਉਹਦੇ ਆਪਣੇ ਹੈਗਾ ਉਹਦੇ ਨਾਲ ਇਹਦੇ ਪ੍ਰੇਮ ਸੰਬੰਧ ਸੀਗੇ ਤੇ ਉਸੇ ਵਜਾ ਦੇ ਵਿੱਚ ਜਿਹੜਾ ਵਾ ਇਹਨੇ ਉਹਨਾਂ ਨੂੰ ਤੇਜਾਰਥ ਹਰਦੇ ਨਾਲ ਕਤਲ ਕਰ ਦਿੱਤਾ ਸਰ ਇਹਨਾਂ ਦਾ ਵਿਆਹ ਹੋਇਆ ਸੀ ਇਹ ਗੱਲ ਜੇ ਕੋਈ ਸਾਹਮਣੇ ਨਹੀਂ ਆਈ ਇਹ ਤਬਦੀਬ ਦੇ ਦੌਰਾਨ ਜਿਹੜਾ ਵਾ ਇਹ ਪਤਾ ਲੱਗੂਗਾ ਪਰ ਇਹਨਾਂ ਦੋਨਾਂ ਦੇ ਆਪਸ ਵਿੱਚ ਸੰਬੰਧ ਸੀਗੇ ਇਸ ਗੱਲ ਜਿਹੜਾ ਵਾ ਉਹ ਸਾਨੂੰ ਹੁਣ ਪਤਾ ਲੱਗਿਆ ਤਦ ਨੂੰ ਘਰ ਬਲਾਉਣ ਨੇ ਕੀ ਕੀਤਾ ਨਹੀਂ ਇਹਦੇ ਬਾਰੇ ਨਹੀਂ ਆਪਾਂ ਕੋਈ ਤੁਹਾਨੂੰ ਹੁਣ ਐਸਟੇਜ ਦੇ ਉੱਤੇ ਕਲੀਅਰ ਦੱਸ ਸਕਦੇ ਤੇ ਕਿਉਂਕਿ ਇਹ ਉੱਥੇ ਜਿਹੜਾ ਜੋਬਨ ਸਿੰਘ ਆ ਇਹਨਾਂ ਦੇ ਘਰ ਦੇ ਲਾਗੋਂ ਦੀ ਹਾਈਵੇ ਲੰਘਦਾ ਜਿੱਥੇ ਇਹ ਟਰੈਕਟਰ ਟਰਾਲੀ ਦੇ ਉੱਤੇ ਮਿੱਟੀ ਪਾਉਣ ਦਾ ਕੰਮ ਕਰਦਾ ਸੀ ਤੇ ਇਹਦਾ ਪਹਿਲਾਂ ਵੀ ਘਰੇ ਆਉਣ ਜਾਣ ਸੀਗਾ ਤੇ ਹੁਣ ਤੋ ਤੀਜ ਦੇ ਦੌਰਾਨ ਜਿਹੜਾ ਵਾ ਇਹ ਗੱਲ ਨੂੰ ਨਜ਼ਰ ਕੀਤਾ ਜਾਊਗਾ ਕਿ ਇਹ ਉੱਥੇ ਕਿਵੇਂ ਪਹੁੰਚੇ ਉਹ ਮਰਡਰ ਘਰ ਚ ਹੋਇਆ ਸੀ ਕਿੱਥੇ ਹੋਇਆ ਸੀ ਹਾਂਜੀ ਇਹ ਬਿਲਕੁਲ ਜੀ ਬਪਾਰਾ ਇਹ ਬਾਸ ਸਿੰਘ ਬਾਹਰ ਹਾਈਵੇ ਦੇ ਲਾਗੇ ਬਹਿ ਕੇ ਆ ਜੀ ਜਿੱਥੇ ਗਰਦਿਆਲ ਸਿੰਘ ਰਹਿ ਰਿਹਾ ਸੀ ਆਪਣੀ ਬੇਟੀ ਦੇ ਨਾਲ ਉਥੇ ਘਰ ਦੇ ਵਿੱਚ ਮਰਡਰ ਹੋਇਆ ਤੋਂ ਕੀ ਕਾਰਵਾਈ ਮਚਲੀ ਇਹਦੇ ਵਿੱਚ ਅਸੀਂ ਮੁਕਦਮਾ ਨੰਬਰ 124 193 ਬੀਐਨਐਸ ਦੇ ਵਿੱਚ ਜਿਹੜਾ ਵਾ ਥਾਣੀ ਲੋਕੋ ਕੇ ਦਰਜ ਕਰਕੇ ਤਫਤੀਸ਼ ਕਰ ਰਹੇ ਹੋਰ ਵੀ ਲੋਕ ਸੰਗਤ ਅ ਫਿਲਹਾਲ ਜਿਹੜਾ ਹੈਗਾ ਵਾ ਸਾਨੂੰ ਇੱਕ ਹੀ ਦੋਸ਼ੀ ਜਿਹੜਾ ਗਰਦਿਆਲ ਸਿੰਘ ਹੈ ਲੜਕੀ ਦਾ ਬਾਪ ਉਹਦੇ ਬਾਰੇ ਇਹ ਜਿਹੜਾ ਵਾ ਯਾਰ ਹੋਇਆ ਵਾ ਫਿਰ ਵੀ ਤਫਤੀਸ਼ ਦੇ ਦੌਰਾਨ ਜੇ ਕੋਈ ਹੋਰ ਦੋਸ਼ੀ ਹੋਇਆ ਤੇ ਉਹਨੂੰ ਗ੍ਰਿਫਤਾਰ ਕਰਾਂਗੇ ਸਰ ਪਤਾ ਲਗਾ ਨਹੀਂ ਲੜਕੀ ਦੇ ਪਿਓ ਨੇ ਆਪ ਸੈਲਫ ਰਿਪੋਰਟ ਕੀਤਾ ਵਾ ਅ ਨਹੀਂ ਜੀ ਅਸੀਂ ਇਹਨੂੰ ਅਰੈਸਟ ਕੀਤਾ ਵਾ ਲੇ ਕਿਉਂਕਿ ਸਾਨੂੰ ਇਹਦੇ ਬਾਰੇ ਜਿਹੜਾ ਵਾ ਉਹ ਜਲਦੀ ਪਤਾ ਲੱਗ ਗਿਆ ਸੀਗਾ ਇਹਨੂੰ ਹੀ ਅਰੈਸਟ ਕੀਤਾ